ਜ਼ੋਰ ਸ਼ੋਰ ਦੇ ਨਾਲ ਸ਼ਰਾਬ ਦਾ, ਨੱਚਣ ਗਾਉਣ ਵਾਲਿਆਂ ਦਾ ਪ੍ਰਬੰਧ ਹੁੰਦਾ ਹੈ। ਉਹ ਕਿੰਨਾ ਉੱਚੀ ਆਵਾਜ਼ਾਂ ਕਰ ਕਰਕੇ ਆਪਾਂ ਆਪਣੇ ਮਨ ਨੂੰ ਮੈਲਾ ਕਰਨੇ ਆ। ਇੱਕ ਹੋ ਗਿਆ ਮਾੜਾ ਮੋਟਾ ਬਚਨ ਕਰਨਾ, ਇੱਕ ਬੜੀ ਉੱਚੀ ਆਵਾਜ਼ ਕਰਕੇ। ਅੱਜ ਰਿਵਾਜ ਹੈ ਸਾਰੇ ਘਰ 'ਚ, ਸੌ ਦਾ ਸੌ ਹੀ ਇਹ ਰਿਵਾਜ ਆ, ਸੌ ਚੋਂ ਨੜਿਨਵੇਂ ਨਹੀਂ ਆਪਾਂ ਕਹਿ ਸਕਦੇ। ਉੱਚੀ ਆਵਾਜ਼ ਕਰਕੇ ਪੰਜ ਸੱਤ ਸੌ ਰਿਸ਼ਤੇਦਾਰ ਭੈਣ ਭਾਈ ਇਕੱਠੇ ਹੁੰਦੇ ਆ, ਮਾਸ ਵੱਢ ਲਿਆ, ਸ਼ਰਾਬ ਚਲਾ ਲਈ, ਨੱਚਣ ਗਾਉਣ ਵਾਲੀਆਂ ਬੁਲਾ ਲਈਆਂ, ਫਿਰ ਇਕੱਠੇ ਹੋ ਕੇ ਪਾਪ ਕਮਾਉਂਦੇ ਆ। ਵੀ ਕੋਈ ਰਿਸ਼ਤੇਦਾਰ ਭੈਣ ਭਾਈ ਰਹਿ ਨਾ ਜਾਏ, ਇਸ ਕੰਮ ਪਾਸੋਂ ਵਾਂਝਾ। ਨੱਚਣ ਗਾਉਣ ਵਾਲੀਆਂ ਨਚਾਉਣੀਆਂ ਜਾਂ ਸ਼ਰਾਬ ਪੀਣੀ ਜਾਂ ਮਾਸ ਮੀਟ ਖਾਣਾ ਜਾਂ ਉੱਚੀ ਉੱਚੀ ਸੰਗੀਤ ਲਾਉਣੇ, ਇਹ ਪੁੰਨ ਹੈ ਜਾਂ ਪਾਪ ਹੈ? ਤੁਸੀਂ ਆਪ ਸਮਝ ਲਓ, ਮੈਨੂੰ ਤਾਂ ਕਹਿਣ ਦੀ ਲੋੜ ਨਹੀਂ। ਇਹ ਪੁੰਨ ਹੁੰਦਾ ਹੈ ਜਾਂ ਪਾਪ ਹੁੰਦਾ ਹੈ? ਵੀ ਆਪਾਂ ਕਹਿੰਦੇ ਹਾਂ ਮਾਡਰਨ ਸੁਸਾਇਟੀ ਹੈ ਇਹ ਜੀ, ਰਿਵਾਜ ਹੈ ਜੀ, ਵੈਸਟਰਨ ਕਲਚਰ ਹੈ ਫਲਾਣਾ। ਬਾਕੀ ਜੇ ਵੈਸਟ ਵਿੱਚ ਜਾ ਕੇ ਤੁਸੀਂ ਮੈਰਿਜ ਅਟੈਂਡ ਕਰੋਗੇ ਵਿਦੇਸ਼ਾਂ 'ਚ, ਉਹ ਵੀ ਇਸ ਤਰ੍ਹਾਂ ਨਹੀਂ ਕਰਦੇ। ਉਹਨਾਂ ਦਾ ਵੀ ਜਿਹੜਾ ਗੀਤ ਹੁੰਦਾ ਹੈ, ਗਾਉਣ ਵਾਲਾ ਹੁੰਦਾ, ਬੜਾ ਇੱਕ, ਚਲੋ ਗੁਰਮਤ ਵਿੱਚ ਤਾਂ ਉਹ ਵੀ ਚੀਜ਼ ਨਹੀਂ, ਉਹ ਵੀ ਬੜਾ ਇੱਕ ਮਿੱਠਾ ਜਿਹਾ ਮਿਊਜ਼ਿਕ ਲਾਉਂਦੇ ਆ। ਸਾਡੇ ਪੰਜਾਬ ਹਰਿਆਣੇ 'ਚ ਪਤਾ ਨਹੀਂ ਕਿੱਥੋਂ ਇਹ ਖੇਡਾਂ ਆਈਆਂ, ਉੱਚੀ ਉੱਚੀ ਆਵਾਜ਼। ਤੇ ਇਹ ਕਲਯੁਗ ਦੇ ਵਿੱਚ, ਇਹ ਕਲਯੁਗ ਦੇ ਇਹ ਬਚਨ ਹੋਏ ਹੋਏ ਆ ਵੀ ਇੱਕ ਤਾਂ ਮਾੜਾ ਕਰਮ ਕਰੇਗਾ, ਪਰ ਉਹ ਇੰਨੀ ਪਾਵਰ ਦੇ ਨਾਲ ਮਾੜਾ ਕਰਮ ਕਰੇਗਾ, ਨਾਲ ਸੌ ਘਰਾਂ ਨੂੰ ਹੋਰ ਵਿੱਚ ਸ਼ਾਮਲ ਕਰ ਲਏਗਾ। ਕੋਈ ਨਾਮ ਜਪਣ ਵਾਲਾ ਵੀ ਬੈਠਾ ਹੋ ਸਕਦਾ ਹੈ, ਕੋਈ ਦਸ ਘਰ ਪਰਾਂ ਕੋਈ ਰੂਹ ਵਿੱਚ ਧਿਆਨ 'ਚ ਬੈਠੀ ਹੋਵੇ, ਅਸੀਂ ਇੰਨੀ ਉੱਚੀ ਆਵਾਜ਼ ਉਹਦੇ ਕਰਕੇ ਉਹਨੂੰ ਲੱਚਰਤਾ ਗਾਉਂਦੇ ਨੇ, ਉਹ ਉਹ ਵੀ ਸੁਣਨ ਵਾਲਾ ਕਹਿੰਦਾ ਵੀ ਕਦੋਂ ਇਹਨਾਂ ਦਾ ਖਤਮ ਹੋਵੇ ਤੇ ਆ ਨਿਬੜੇ ਕੰਮ। ਉਹ ਬਦਸੀਸ ਹੀ ਦਿੰਦਾ, ਕੋਈ ਖੁਸ਼ੀ ਸਾਨੂੰ ਹੀ ਆ। ਫਿਰ ਇੰਨੇ ਵੱਡੇ ਤੌਰ ਤੇ ਆਪਾਂ ਉਹਦੇ ਵਿੱਚ ਮਾਸ ਮੀਟ ਦੀਆਂ ਪਰੋਸ ਕੇ ਦਿੰਦੇ ਆ ਅਗਲਿਆਂ ਨੂੰ ਵੀ ਸਾਡੇ ਪ੍ਰਾਹੁਣੇ ਆਹ ਨਾ ਖਾਲੀ ਚਲੇ ਜਾਣਾ, ਆਹ ਨਾ ਚਲੇ। ਕਿੰਨਾ ਮਾਸ ਵੱਢਿਆ ਜਾਂਦਾ, ਕਿੰਨੀ ਸ਼ਰਾਬ ਚੱਲਦੀ ਮਹਿੰਗੀ ਤੋਂ ਮਹਿੰਗੀ। ਫਿਰ ਉਹ ਨੱਚਣ ਗਾਉਣ ਵਾਲੇ ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਨਟੂਏ ਕਿਹਾ ਜਾਂਦਾ, ਕੰਜਰ ਕਿਹਾ ਜਾਂਦਾ, ਉਹ ਆਉਂਦੇ ਨੇ, ਉਹ ਕਰਦੇ ਨੇ ਸਾਡਾ ਮਨੋਰੰਜਨ ਕਰਦੇ। ਹੁੰਦਾ ਕਿਹਦੇ ਪਿੱਛੇ ਪਿਆ ਏ? ਸੌ ਦਾ ਸੌ ਇਹ ਰਿਵਾਜ ਹੈ ਆਪਣੇ ਭਾਈਚਾਰੇ ਵਿੱਚ, ਪਰਿਵਾਰਾਂ ਵਿੱਚ, ਸਾਰੇ ਹੁੰਦਾ ਕਿਹਦੇ ਪਿੱਛੇ ਪਿਆ ਹੈ? ਉਹ ਜਿਹੜਾ ਬੱਚਾ ਤੇ ਬੱਚੀ ਦਾ ਰਿਸ਼ਤਾ ਜੁੜਦਾ ਪਿਆ। ਉਹ ਫਿਰ ਇਹ ਪਹਿਲੋਂ ਹੁੰਦਾ ਸੀ ਵੀ ਜੋ ਪੁਰਾਤਨ ਮਰਿਆਦਾ ਸੀ, ਤੁਸੀਂ ਆਪਦੇ ਦਾਦਾ ਜੀ ਨੂੰ ਪੁੱਛੋ, ਨਾਨਾ ਜੀ ਨੂੰ ਪੁੱਛੋ, ਜਾਂ ਆਪਦੇ ਪਿਤਾ ਜੀ ਨੂੰ ਵੀ ਪੁੱਛ ਸਕਦੇ ਹੋ ਜਿਨ੍ਹਾਂ ਦੇ ਉੱਨੀ ਸੌ ਪੰਜਾਹ ਸੱਠ ਦੇ ਵਿੱਚ ਵਿਆਹ ਹੋਏ ਨੇ, ਸੱਤਰ ਚ। ਪਹਿਲਾਂ ਹੁੰਦਾ ਸੀ ਵੀ ਬਹੁਤ ਜ਼ਿਆਦਾ ਸੰਤ ਸਾਧੂ ਬੁਲਾਏ ਜਾਂਦੇ, ਸਿਮਰਨ ਹੁੰਦਾ ਮਹਾਰਾਜ ਦੀ ਗੋਦ ਵਿੱਚ ਬੈਠ ਕੇ, ਫਿਰ ਉੱਥੇ ਹੀ ਲੰਗਰ ਛਕ ਕੇ ਉੱਥੇ ਹੀ ਸਾਰਾ। ਇੱਕ ਵਿਆਹ ਦੀ ਮੈਂ ਉਦਾਹਰਨ ਦਿੰਦਾ ਪਿਆ, ਕਲਯੁਗ ਦਾ ਪ੍ਰਮਾਣ ਦੇ ਰਿਹਾ, ਵਿਆਹ ਵਿੱਚ ਹੀ ਸਿਰਫ, ਬਾਕੀ ਜੀਵਨ ਛੱਡ ਦਿਓ। ਤੇ ਉਹ ਦੇਖੋ ਜੋ ਮਰਜ਼ੀ ਹੋਇਆ, ਉਹ ਅਮੀਰੀਆਂ ਗਰੀਬੀਆਂ, ਉਹ ਸੌ ਦੇ ਵਿੱਚੋਂ ਕੋਈ ਦਸ ਰਿਸ਼ਤੇ ਟੁੱਟਦੇ ਸੀਗੇ, ਨੱਬੇ ਨਿਭ ਜਾਂਦੇ ਸੀ। ਅੱਜ ਸੌ ਦੇ ਵਿੱਚੋਂ ਕੋਈ ਦਸ ਜਾਂ ਪੰਜ ਨਿਭਦੇ ਨੇ ਤੇ ਬਾਕੀ ਟੁੱਟ ਜਾਂਦੇ ਨੇ। ਕਿਉਂ? ਉਹ ਗੁਰੂ ਦਾ ਓਟ ਆਸਰਾ ਛੱਡ ਕੇ ਆਪਾਂ ਪਾਪ ਦਾ ਓਟ ਆਸਰਾ ਲੈ ਲਿਆ। ਹੁਣ ਦੇਖੋ ਉਹ ਲੱਚਰਤਾ ਆਪਾਂ ਇੰਨੀ ਉੱਚੀ ਕਰਨੇ ਆ, ਬੜਾ ਸ਼ਰੇਆਮ ਕਰਨੇ ਆ, ਬੁੱਕ ਕਰਦੇ ਸਾਰਾ ਕੁਝ ਕਰੋੜਾਂ ਰੁਪਏ। ਗੁਰੂ ਦਾ ਨਾਮ ਲੈਣਾ ਹੋਵੇ ਇੱਥੇ ਸ਼ਰਮ ਆਉਂਦੀ ਏ, ਬੋਲਦੇ।